Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ ਚ ਹਾਂ। ਅੱਜ ਮੁੱਦੇ Real Estate ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਮੈਨੂੰ ਦੇਖ ਕੇ ਹੈਰਾਨ ਨਾ ਹੋਇਓ, ਕਿਉਂਕਿ ਮੈਨੂੰ ਤਾਂ ਪੇਂਡੂ ਆਸਟ੍ਰੇਲੀਆ ਵਾਲੇ ਪੰਜਵਾਂ ਟਾਇਰ ਸਮਝਦੇ ਆ, ਜਿੱਥੇ ਜੇ ਸੂਤ ਆਉਂਦਾ ਉੱਥੇ ਫਿੱਟ ਕਰ ਲੈਂਦੇ ਆ। ਜਦੋਂ ਜਿਹੜਾ ਬੰਦਾ ਵੀ ਹੌਟ ਚੇਅਰ ਵਾਲਾ ਬੰਦਾ ਨਹੀਂ ਆਉਂਦਾ ਜਾਂ ਕੋਈ ਹੋਸਟ ਨਹੀਂ ਆਉਂਦਾ ਜਾਂ ਐਂਕਰ ਨਹੀਂ ਆਉਂਦਾ, ਤਾਂ ਮੈਨੂੰ ਕਹਿੰਦੇ ਬਾਈ ਤੁਸੀਂ ਬੈਠ ਜਾਓ। ਸੋ ਅੱਜ ਮੁੱਦੇ Real Estate ਦੇ ਵਿੱਚ ਆਪਾਂ ਜੌਹਰ ਕੁਮਾਰ ਗਰਗ ਜੌਲੀ ਨਾਲ ਗੱਲਾਂ ਬਾਤਾਂ ਕਰਨੀਆਂ, ਤੇ ਅੱਜ ਆਪਾਂ ਥੋੜ੍ਹੀ ਜਿਹੀ ਲੀਹ ਤੋਂ ਹਟ ਕੇ ਇਸ 'ਚ ਗੱਲ ਕਰਾਂਗੇ। ਕਾਰਨ ਕੀ ਆ ਵੀ ਅੱਜ ਮੈਨੂੰ ਇਹ ਹੋ ਗਿਆ ਵੀ ਜੇ ਮੈਂ ਆਪਦੀ ਇਹ ਜੌਬ ਕਰ ਰਿਹਾ, ਇਹਨਾਂ ਲਈ ਸਮਾਂ ਕੱਢ ਰਿਹਾ, ਤਾਂ ਮੈਂ ਆਪਦਾ ਲਾਹਾ ਲਵਾਂ। ਸੋ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ, ਅੱਜ ਮੈਂ ਉਹ ਗੱਲਾਂ ਪੁੱਛੂੰਗਾ, ਤੇ ਮੈਨੂੰ ਲੱਗਦਾ ਤੁਹਾਡੇ ਵੀ ਉਹ ਕੰਮ ਦੀਆਂ ਗੱਲਾਂ ਹੋਣਗੀਆਂ, ਕਿਉਂਕਿ ਮੈਂ ਕਰਨੀਆਂ ਬਿਜ਼ਨਸ ਦੀਆਂ ਗੱਲਾਂ, ਮੈਂ ਕਰਨੀਆਂ ਇੰਡਸਟਰੀਅਲ ਕਮਰਸ਼ੀਅਲ ਪ੍ਰਾਪਰਟੀ ਦੀਆਂ ਗੱਲਾਂ, ਕਿਉਂਕਿ ਜਿਹੜੀਆਂ ਰੈਜ਼ੀਡੈਂਸ਼ੀਅਲ ਦੀਆਂ ਤਾਂ ਇਹ ਰੋਜ਼ ਕਰਦੇ ਆ। ਸੋ ਆਓ ਪਹਿਲਾਂ ਆਪਾਂ ਜੀ ਆਇਆਂ ਕਹਿੰਦੇ ਆ ਜੋਲੀ ਨੂੰ, ਤੇ ਫਿਰ ਆਪਾਂ ਅੱਗੇ ਚੱਲਦੇ ਆ ਗੱਲਾਂ ਬਾਤਾਂ ਦੇ ਦੌਰ 'ਚ। ਸਤਿ ਸ਼੍ਰੀ ਅਕਾਲ ਜੋਲੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮੈਂ ਉਵੇਂ ਸ਼ੁਰੂ ਕਰਦਾ ਫਿਰ ਵੀ, ਮਤਲਬ ਕਿ ਮੈਂ ਹੋ ਅੱਜ ਤੁਸੀਂ ਮਹਿਮਾਨ ਬੁਲਾਇਆ ਮੈਨੂੰ। ਤੇ ਚਲ ਸਭ ਤੋਂ ਪਹਿਲਾਂ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ ਪੇਂਡੂ ਆਸਟ੍ਰੇਲੀਆ ਦੇਖਣ ਵਾਲੇ ਦਰਸ਼ਕਾਂ ਦਾ ਜੀ। ਮੈਂ ਤੁਹਾਡਾ ਦੋਸਤ ਜੌਲੀ ਗਰਗ, ਪੇਂਡੂ ਆਸਟ੍ਰੇਲੀਆ ਦੇ ਚੈਨਲ ਮੁੱਦੇ Real Estate ਤੋਂ। ਤੇ ਜਿਵੇਂ ਮਿੰਟੂ ਵੀਰ ਜੀ ਨੇ ਕਿਹਾ ਕਿ ਅੱਜ ਅਸੀਂ ਐਕਚੁਅਲੀ ਇਹਨਾਂ ਨੂੰ ਬਿਲਕੁਲ ਹੀ ਅਸੀਂ ਧੋ ਕੇ ਲਿਆਏ ਹਾਂ ਅੱਜ, ਭਈ ਆਓ ਤੁਸੀਂ, ਕਿਉਂਕਿ ਜਿਹੜੀ ਮੇਰੀ ਕੋ ਐਂਕਰ ਨੇ, ਕੋ ਹੋਸਟ ਨੇ ਐਚ ਕੇ ਗਰੇਵਾਲ, ਅੱਜ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ ਸੀ, ਤਾਂ ਅੱਜ ਫਿਰ ਅਸੀਂ ਮਿੰਟੂ ਭਾਜੀ ਨੂੰ ਰਿਕੁਐਸਟ ਕੀਤੀ, ਭਾਜੀ ਆਓ ਹੌਟ ਸੀਟ ਤੇ, ਤੇ ਆਪਾਂ ਕੁਝ ਗੱਲਾਂ ਬਾਤਾਂ ਕਰਦੇ ਹਾਂ ਜਿਹੜੀਆਂ ਕਿ ਜਿਵੇਂ ਭਾਜੀ ਨੇ ਦੱਸਿਆ ਲਾਹੇਵੰਦ ਹੋਣਗੀਆਂ ਆਪਣੇ ਸਭ ਲਈ। ਆਪਾਂ ਉਹਨਾਂ ਬਾਰੇ ਅੱਜ ਡਿਸਕਸ ਕਰਾਂਗੇ। ਦੱਸੋ ਭਾਜੀ।
ਜੋਲੀ, ਗੱਲ ਇਹ ਆ ਵੀ ਦੇਖੋ, ਤੁਸੀਂ ਇਸ ਲਾਈਨ 'ਚ ਹੁਣ ਕਾਫੀ ਲੰਮੇ ਚਿਰ ਤੋਂ ਆ, ਤੇ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਆ ਵੀ ਦੌਰ ਆਉਂਦਾ ਕਿਤੇ ਘਰ ਨਹੀਂ ਮਿਲਦੇ ਕਿਰਾਏ ਤੇ, ਤੇ ਕਿਤੇ ਘਰ ਚੜ੍ਹਦੇ ਨਹੀਂ ਕਿਰਾਏ ਤੇ।
ਜੀ ਜੀ, ਬਿਲਕੁਲ।
ਪਰ ਜਿਹੜਾ ਅੱਜ ਦਾ ਦੌਰ ਆ, ਅੱਜ ਦਾ ਦੌਰ ਨਾ ਕਮਰਸ਼ੀਅਲ ਲੋਕ ਬੜੇ ਦੁਖੀ ਆ।
ਹੂੰ
ਮੈਨੂੰ ਐਵਰੇਜ ਪੰਜ ਚਾਰ ਬੰਦਿਆਂ ਦੇ ਫੋਨ ਆਉਂਦੀ ਆ, ਮੈਂ ਸ਼ੈੱਡ ਲੈਣਾ, ਮੈਂ ਨੌਰਾ ਲੈਣਾ, ਮੈਂ ਕੋਈ ਦੁਕਾਨ ਲੈਣੀ ਆ, ਜਾਂ ਮੈਂ ਕੋਈ ਵੇਅਰ ਹਾਊਸ ਲੈਣਾ, ਕੋਈ ਨਾ ਕੋਈ ਸਟੋਰੇਜ ਸ਼ੈੱਡ ਲੈਣਾ, ਉਹ ਮਿਲ ਹੀ ਨਹੀਂ ਰਿਹਾ।
ਬਿਲਕੁਲ ਜੀ।
ਜੇ ਉਹ ਮਿਲ ਰਿਹਾ ਤਾਂ ਉਹ ਕਿਤੇ ਨਾ ਕਿਤੇ ਦੂਰ ਦਰਾਡੇ ਮਿਲ ਰਿਹਾ, ਜਾਂ ਫਿਰ ਬਹੁਤੇ ਲੋਕ ਹੁਣ ਤਰੀ 'ਚ ਹੋ ਗਏ ਤੇ ਉਹ ਚਾਹੁੰਦੇ ਅਸੀਂ ਜਗ੍ਹਾ ਲੈ ਕੇ ਬਣਾ ਲਈਏ।
ਹੂੰ
ਤਾਂ ਇਹ ਸਾਰਾ ਕਿੱਥੇ ਆ ਹੁਣ ਕਨਸੈਪਟ, ਮਾਰਕੀਟ ਕਿੱਥੇ ਖੜੀ ਆ?
ਇਹ ਤਾਂ ਦੇਖੋ ਜੀ, ਜਿਹੜਾ ਕੁਐਸਚਨ ਤੁਸੀਂ ਕੀਤਾ ਜੀ, ਇਹਨੂੰ ਜੇ ਆਪਾਂ ਸਮ ਅਪ ਕਰਨ ਲੱਗਾਂਗੇ ਤਾਂ ਇਹ ਬਹੁਤ ਵਾਈਡ ਕੁਐਸਚਨ ਹੋ ਗਿਆ ਕਿ ਕਮਰਸ਼ੀਅਲ ਪ੍ਰਾਪਰਟੀ ਦਾ ਕੀ ਆ। ਜੇ ਆਪਾਂ ਸਿੱਧੀ ਗੱਲ ਲਾਈਏ ਵੀ ਸਾਊਥ ਆਸਟ੍ਰੇਲੀਆ ਦੇ ਵਿੱਚ ਅੱਜ ਦੀ ਘੜੀ ਵੀ ਕਮਰਸ਼ੀਅਲ ਪ੍ਰਾਪਰਟੀਆਂ ਕਿੱਥੇ ਖੜੀਆਂ, ਜਿਵੇਂ ਇੱਕ ਆਮ ਆਦਮੀ ਜਿਹਨੇ ਕਿ ਇੱਕ ਬਿਜ਼ਨਸ ਕਰਨਾ ਹੈ, ਉਹਨੇ ਸੋਚਿਆ ਵੀ ਮੈਂ ਕੁਝ ਇਹੋ ਜਿਹਾ ਬਿਜ਼ਨਸ ਕਰਨਾ ਹੈ ਕਿ ਜਿੱਥੇ ਮੈਨੂੰ ਜਗ੍ਹਾ ਚਾਹੀਦੀ ਹੈ, ਜਗ੍ਹਾ ਇੰਨੀ ਕੁ ਚਾਹੀਦੀ ਹੈ ਕਿ ਉਹ ਵੇਅਰ ਹਾਊਸ ਟਾਈਪ ਜਗ੍ਹਾ ਹੋਵੇ ਜਿਹਦੇ 'ਚ ਮੈਂ ਆਪਣਾ ਸਮਾਨ ਸਟਾਕ ਵੀ ਕਰ ਸਕਾਂ, ਮੇਰੀ ਛੋਟੀ ਜਿਹੀ ਦੁਕਾਨ ਵੀ ਹੋ ਜੇ ਜਾਂ ਆਫਿਸ ਹੋ ਜੇ, ਤੇ ਉੱਥੋਂ ਮੈਂ ਆਪਣਾ ਆਪਰੇਟ ਕਰ ਸਕਾਂ।
ਹੂੰ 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 ਹੂੰ
ਘਰੋਂ ਆਪਦਾ ਗਏ ਨਾਲ ਤਾਂ ਆਫਿਸ ਦਾ ਆਫਿਸ, ਵੇਅਰ ਹਾਊਸ ਦਾ ਵੇਅਰ ਹਾਊਸ, ਡਿਲੀਵਰੀਜ਼ ਦੀ ਡਿਲੀਵਰੀਜ਼ ਕਰਤੀਆਂ, ਉਹੋ ਜਿਹਾ ਸੈਟਅਪ। ਅੱਜ ਮੈਂ ਕਹਿੰਦਾ ਜਿਹੜੇ ਬੰਦੇ ਬਿਜ਼ਨਸ 'ਚ ਹੈ ਜੀ, ਜਿਹੜੇ ਐਕਚੁਅਲ ਮਤਲਬ ਕਿ ਜਿਹੜੇ ਗੁੱਡਸ ਦਾ ਕਾਰੋਬਾਰ ਕਰਦੇ ਆ, ਚੀਜ਼ਾਂ ਨੂੰ ਵੇਚਣਾ, ਕਈ ਤਾਂ ਦੇਖੋ ਸਰਵਿਸਿਜ਼ ਦਾ ਕਰਦੇ ਆ, ਜਿਹੜੇ ਕੋਈ ਅਕਾਊਂਟੈਂਟ ਪ੍ਰੋਫੈਸ਼ਨਲਸ ਹੋ ਗਏ, ਉਹਨਾਂ ਨੂੰ ਤਾਂ ਨਹੀਂ ਚਾਹੀਦਾ, ਪਰ ਜਿਹੜੇ ਬੰਦੇ ਗੁੱਡਸ ਦਾ ਕੰਮ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਜਗ੍ਹਾ ਜ਼ਰੂਰ ਚਾਹੀਦੀ ਹੈ। ਠੀਕ ਹੈ ਜੀ। ਤਾਂ ਉਹਨਾਂ ਲਈ ਇਹ ਕਾਈਂਡ ਆਫ ਅ ਨੈਸੈਸਿਟੀ ਹੋ ਗਈ ਹੁਣ ਵੀ ਉਹਨਾਂ ਨੂੰ ਕੋਈ ਨਾ ਕੋਈ ਜਗ੍ਹਾ ਚਾਹੀਦੀ ਹੈ, ਕਿਉਂਕਿ ਜਿਹੜਾ ਪਹਿਲਾ ਟਾਈਮ ਸੀਗਾ ਜੀ, ਪਹਿਲਾਂ ਚਲੋ ਆਪ ਬੰਦੇ ਜੌਬਾਂ ਕਰਦੇ ਰਹੇ, ਆਪਦਾ ਸਿਸਟਮ ਸੈੱਟ ਕਰਦੇ ਰਹੇ। ਹੁਣ ਜਦੋਂ ਬਿਜ਼ਨਸ 'ਚ ਆ ਗਏ ਤਾਂ ਉਹ ਐਸ ਰਾਹ ਪੈ ਗਏ ਕਿ ਹੁਣ ਆਪਾਂ ਆਪਦੀ ਜਗ੍ਹਾ ਲੈ ਕੇ ਕੰਮ ਕਰੀਏ ਰੈਦਰ ਦੈਨ ਕਿ ਰੈਂਟ ਪੇ ਕਰੀਏ।
ਹੂੰ
ਰੈਂਟ, ਫਿਰ ਰੈਂਟ ਦਾ ਸਭ ਤੋਂ ਵੱਡੀ ਸਮੱਸਿਆ ਇਸ ਕੰਮ 'ਚ ਕੀ ਆਉਂਦੀ ਹੈ, ਬੰਦਾ ਜਿਹੜਾ ਰੈਂਟ ਤੇ ਲੈਂਦਾ ਹੈ ਤਾਂ ਜਿਹੜਾ ਕੋਈ ਸੈਟਅਪ ਕਾਸਟ ਹੈ ਨਾ ਜੀ, ਉਹ ਰੈਂਟ ਵਾਲੀ ਬਿਲਡਿੰਗ 'ਚ ਪਹਿਲਾਂ ਤਾਂ ਬੰਦਾ ਪਹਿਲਾਂ ਰੈਂਟ ਤੇ ਬਿਲਡਿੰਗ ਲੈਂਦਾ ਜਿਹੜੀ ਕਿ ਮੰਨ ਲਓ ਪੰਜਾਹ, ਸੱਠ, ਸੱਤਰ, ਅੱਸੀ ਜਾਂ ਲੱਖ ਡਾਲਰ ਰੈਂਟ ਹੈ, ਪਰ ਜਿਹੜਾ ਉਹਦਾ ਸੈਟਅਪ ਹੈ, ਚਾਹੇ ਉਹ 'ਚ ਤਾਂ ਰੈਕ ਲੱਗਣੇ ਹੈ, ਚਾਹੇ ਉਹਨੂੰ ਕੋਈ ਫਿਕਸਚਰ ਚਾਹੀਦੇ ਹੈ, ਚਾਹੇ ਉਹਨੇ ਆਪਣੇ ਮੰਨ ਲਓ ਟਾਈਲਾਂ ਦਾ ਸ਼ੋਰੂਮ ਹੈ ਕੋਈ, ਤਾਂ ਉਹਨੇ ਟਾਈਲਾਂ ਦੇ ਮਤਲਬ ਇਹ ਤਾਂ ਹੈ ਨਹੀਂ ਟਾਈਲਾਂ ਲਿਆ ਕੇ ਰੱਖਤੀਆਂ, ਡੱਬੇ ਤੇ ਰੱਖ ਨਹੀਂ ਸਕਦਾ, ਉਹਨੂੰ ਡਿਸਪਲੇ ਕਰਨਾ ਪੈਣਾ, ਤਾਂ ਪ੍ਰੋਪਰ ਤਰੀਕੇ ਨਾਲ ਉਹਦੀ ਸੈਟਿੰਗ ਕਰਨ ਤੇ ਜਿਹੜੇ ਪੈਸੇ ਲੱਗਣੇ ਨਾ ਜੀ, ਉਹਦੀ ਕਾਸਟ ਕਈ ਵਾਰ ਬਹੁਤ ਜ਼ਿਆਦਾ ਹੋ ਜਾਂਦੀ, ਉਹ ਲੱਖ ਤੋਂ ਦੋ ਲੱਖ ਤੋਂ ਤਿੰਨ ਲੱਖ ਤੋਂ ਪੰਜ ਲੱਖ ਡਾਲਰ ਤੱਕ ਹੋ ਜਾਂਦੀ, ਡਿਪੈਂਡ ਕਰਦਾ ਤੁਸੀਂ ਕਿਸ ਤਰੀਕੇ ਦਾ ਸੈਟਅਪ ਕਰਨਾ। ਤਾਂ ਬੰਦਾ ਇਹ ਸੋਚਦਾ ਹੈ ਕਿ ਕਿਉਂ ਨਾ ਮੈਂ ਆਪਣੀ ਜਗ੍ਹਾ ਲੈ ਕੇ ਕੰਮ ਕਰਾਂ। ਐਸੇ ਕਰਕੇ ਤੁਸੀਂ ਦੇਖਿਆ ਹੋਊ ਪਿਛਲੇ ਸਾਲ ਡੇਢ ਸਾਲ ਦੇ ਵਿੱਚ Real Estate ਦੇ ਵਿੱਚ ਕਮਰਸ਼ੀਅਲ ਪ੍ਰਾਪਰਟੀਆਂ ਦਾ ਐਡਲੇਡ ਦੇ ਵਿੱਚ ਸਪੈਸੀਫਿਕ ਸਾਊਥ ਆਸਟ੍ਰੇਲੀਆ ਦੀ ਆਪਾਂ ਜੀ ਗੱਲ ਕਰਦੇ ਹਾਂ, ਤਾਂ ਮਤਲਬ ਕਿ ਵੀ ਅਵੇਲੇਬਿਲਟੀ ਨਹੀਂ ਹੈ, ਮਿਲ ਹੀ ਨਹੀਂ ਰਹੀ।
ਮਿਲ ਹੀ ਨਹੀਂ ਰਹੀ,
ਜੇ ਆਪਾਂ real commercial dot com dot A U ਤੇ ਜਾਂਦੇ ਹਾਂ ਤਾਂ ਜੇ ਆਪਾਂ ਕਹੀਏ ਨਾ ਵੀ ਬਹੁਤ ਸਾਰੀ ਲਿਸਟਿੰਗ ਹੈਗੀ, ਉਹ 'ਚੋਂ ਚਲੋ ਸੇਲ ਹੋ ਰਹੀਆਂ ਆ ਰਹੀਆਂ, ਉਹ ਆਈ ਨਹੀਂ ਰਹੀਆਂ, ਮਾਰਕੀਟ 'ਚ ਨਹੀਂ ਆ ਰਹੀਆਂ। ਜੇ ਕੁਝ ਵਿਕ ਰਹੀਆਂ ਤਾਂ ਉਹ ਜਨਰਲੀ ਜਿਹੜੇ ਲੋਕ Real Estate ਏਜੰਟ ਜਿਹੜੇ ਕਮਰਸ਼ੀਅਲ ਦਾ ਸਪੈਸੀਫਿਕ ਕੰਮ ਕਰਦੇ ਆ, ਤਾਂ ਜਿਹੜੇ ਜਿਹੜੇ ਬਾਇਰ ਨੇ ਲੈਣਾ ਉਹਨਾਂ ਨੂੰ ਰੀਚ ਆਊਟ ਕਰਕੇ ਰੱਖਦੇ ਆ, ਭਾਈ ਜੇ ਕੁਝ ਆਇਆ ਦੱਸ ਦੀਂ। ਤਾਂ ਬਹੁਤ ਸਾਰੀਆਂ ਡੀਲ ਐਸ ਇੰਡਸਟਰੀ ਦੇ ਵਿੱਚ ਆਫ ਮਾਰਕੀਟ ਡੀਲ ਹੋ ਜਾਂਦੀ।
ਹੂੰ ਹੂੰ
ਫਿਰ ਜਿਹੜੀ ਦੂਰ ਦਰਾਜੇ ਵਾਲੀ ਗੱਲ ਹੈ, ਡਿਪੈਂਡ ਕਰਦਾ ਤੁਹਾਡਾ ਬਿਜ਼ਨਸ ਕਿਹੋ ਜਿਹਾ। ਜੇ ਤਾਂ ਬਿਜ਼ਨਸ ਤੁਹਾਡਾ ਪਬਲਿਕ ਡੀਲਿੰਗ ਦਾ, ਫਿਰ ਤਾਂ ਤੁਸੀਂ ਦੂਰ ਵੀ ਨਹੀਂ ਜਾ ਸਕਦੇ, ਫਿਰ ਤੁਹਾਨੂੰ ਉਸੇ ਏਰੀਆ ਦੇ ਵਿੱਚ ਲੈਣਾ ਪੈਣਾ ਜਿਹੜਾ ਕਿ ਮੰਨ ਲਓ ਜੇ ਮੰਨ ਲਓ ਕਿਸੇ ਰੈਸਟੋਰੈਂਟ ਬਿਜ਼ਨਸ ਹੈ ਜਾਂ ਕੋਈ ਇੰਡੀਅਨ ਸਟੋਰ ਬਿਜ਼ਨਸ ਹੈ, ਗਰੋਸਰੀ ਸਟੋਰ ਬਿਜ਼ਨਸ ਹੈ, ਜਾਂ ਤੁਸੀਂ ਕੋਈ ਵੀ ਲਾ ਲਓ ਡਿਸਪਲੇ ਜਿਹਦੇ 'ਚ ਤੁਸੀਂ ਕਰਨੀ ਹੈ ਚੀਜ਼, ਤਾਂ ਤੁਸੀਂ ਸ਼ਹਿਰ ਤੋਂ ਤੀਹ ਕਿਲੋਮੀਟਰ ਦੂਰ ਜਾ ਕੇ ਨਹੀਂ ਕਰ ਸਕਦੇ, ਤੁਸੀਂ ਸ਼ਹਿਰ ਦੇ ਵਿੱਚ ਕਰਨਾ ਪੈਣਾ।
ਹੂੰ ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ।
ਤਾਂ ਹੁਣ ਐਸੇ ਕਰਕੇ ਹੀ ਇਹਨਾਂ ਜਿਹੜੇ ਸ਼ਹਿਰ ਦੇ ਵਿੱਚ ਪ੍ਰਾਪਰਟੀਆਂ ਕਮਰਸ਼ੀਅਲ ਜਿਹੜੀਆਂ ਹੈ ਨਾ, ਉਹ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ, ਮਹਿੰਗੀਆਂ ਹੋ ਚੁੱਕੀਆਂ ਤੇ ਅਵੇਲੇਬਿਲਟੀ ਘੱਟ ਹੈ ਜੀ।
ਹੂੰ ਹੂੰ
ਇਹ ਇਸ ਟਾਈਮ ਸਮੱਸਿਆ ਹੈਗੀ ਹੈ ਜੀ।
ਨਹੀਂ, ਹੁਣ ਉਹ ਮੈਂ ਜਿਹੜਾ ਤੁਹਾਡਾ ਇਹ ਬਹੁਤ ਵਧੀਆ ਪੁਆਇੰਟ ਸਮਝਿਆ ਵੀ ਦੇਖੋ ਅਕਸਰ ਸੈਟਅਪ ਕਾਸਟ ਲੱਗਦੀ ਹੈ, ਜਿੱਥੇ ਮਰਜ਼ੀ ਜਾ ਕੇ ਬੈਠੀਏ ਸਾਨੂੰ ਉਹੋ ਜਿਹਾ ਸੈਟਅਪ ਬਣਾਉਣਾ ਪੈਂਦਾ। ਨਹੀਂ ਕਈ ਵਾਰੀ ਕੀ ਹੋ ਜਾਂਦਾ, ਅਸੀਂ ਡਿਸਪਲੇ 'ਚ ਮਾਰ ਖਾ ਜਾਂਦੇ ਹਾਂ ਤੇ ਸਾਡਾ ਗਾਹਕ ਨੂੰ ਅਟਰੈਕਟ ਨਹੀਂ ਕਿਉਂਕਿ ਕਹਿੰਦੇ ਨਹੀਂ ਜੋ ਦਿਖਤਾ ਹੈ ਉਹ ਵਿਕਤਾ ਹੈ ਵਾਲੀ ਕਹਾਣੀ ਆ, ਤਾਂ ਉਹ ਫਿਰ ਅਸੀਂ ਦਿਖਾ ਨਹੀਂ ਪਾਉਂਦੇ।
ਹਾਂਜੀ ਹਾਂ ਬਿਲਕੁਲ,
ਹੁਣ ਗੱਲ ਇਹ ਆ ਗਈ ਵੀ ਚੱਲ ਦੂਰ ਦਰਾਡੇ ਦੇ ਏਰੀਏ 'ਚ ਅੱਗੇ ਗੌਰਮੈਂਟ ਕੀ ਕਰਦੀ ਸੀ, ਗੌਰਮੈਂਟ ਤਾਂ ਅੱਜ ਵੀ ਇਹ ਪਾਲਿਸੀ ਆ ਕੌਂਸਲਸ ਦੀ, ਤੇ ਤੁਸੀਂ ਦੇਖੋਗੇ ਉਧਰ ਬਿੰਗਫੀਲਡ ਕੋਲੇ ਇੱਕ ਏਰੀਆ ਬਣਾਇਆ ਹੋਇਆ, ਫਿਰ ਅੱਡੋ ਅੱਡ ਏਰੀਆ 'ਚ ਕਮਰਸ਼ੀਅਲ ਏਰੀਏ ਕੱਟੇ ਹੋਏ ਆ, ਚਾਹੇ ਉਹ ਕੋਈ ਸ਼ਾਪਸ ਲਈ ਕੱਟੇ ਆ ਤੇ ਚਾਹੇ ਸਟੋਰੇਜ ਲਈ ਕੱਟੇ ਆ, ਚਾਹੇ ਵਰਕਸ਼ਾਪਸ ਲਈ ਕੱਟੇ ਆ, ਇੰਡਸਟਰੀ ਲਈ ਕੱਟੇ ਆ।
ਜੀ।
ਹੁਣ ਜਿਹੜੇ ਇਹ ਏਰੀਏ ਕੱਟੇ ਆ, ਮੈਂ ਅਕਸਰ ਸੁਣਦਾ ਹੁੰਦਾ ਸੀ ਵੀ ਐਲਿਜ਼ਾਬੈਥ ਕੋਲੇ ਵੀ ਇੱਕ ਏਰੀਆ, ਇੰਡਸਟਰੀਅਲ ਏਰੀਆ ਹੋਰ ਬਣ ਰਿਹਾ, ਕਰ ਰਿਹਾ, ਫਿਰ ਉੱਥੇ ਜਗ੍ਹਾ ਤਾਂ ਮਿਲੀ ਜਾਂਦੀ ਹੋਊਗੀ, ਉੱਥੇ ਵੀ ਨਹੀਂ ਮਿਲਦੀ?
ਐਲਿਜ਼ਾਬੈਥ ਨਾਰਥ 'ਚ ਕੁਛ ਏਰੀਆ ਹੈਗਾ ਜੀ ਸਪੈਸੀਫਿਕ, ਜੇ ਆਪਾਂ ਗੱਲ ਕਰੀਏ, ਐਲਿਜ਼ਾਬੈਥ ਦੀ ਗੱਲ ਕੀਤੀ ਹੈ, ਜਿੱਥੇ ਕਿ ਵੇਅਰ ਹਾਊਸਿਸ ਹੈਗੇ ਆ।
ਹੂੰ
ਠੀਕ ਹੈ, ਮਿਲ ਜੇ ਹੁਣ ਜੇ ਤੁਸੀਂ ਕਹੋ ਉੱਥੇ ਤਾਂ ਮਿਲ ਜਾਂਦੀ ਹੋਊਗੀ, ਤਾਂ ਜੇ ਕੋਈ ਸੇਲ ਹੀ ਨਹੀਂ ਕਰ ਰਿਹਾ ਕੋਈ ਜੀ ਉਹਨਾਂ ਨੂੰ ਐਕਚੁਅਲੀ, ਕਿਉਂਕਿ ਰੈਂਟ ਹੀ ਇੰਨੇ ਮਿਲ ਰਹੇ ਨੇ, ਕਿਉਂਕਿ ਇਕੱਲੇ ਨਹੀਂ ਹੈ। ਜੇ ਆਪਾਂ ਸੇਲ, ਜੇ ਆਪਾਂ ਮਾਰਕੀਟ ਦੀ ਗੱਲ ਕਰ ਰਹੇ ਹਾਂ, ਆਪਾਂ ਇਕੱਲੀ ਕਮਿਊਨਿਟੀ ਦੀ ਗੱਲ ਨਹੀਂ ਕਰ ਰਹੇ, ਸਾਰੀ ਦੁਨੀਆ ਜਿਹੜੇ ਹੈ ਸਭ ਨੇ ਬਿਜ਼ਨਸ ਕਰਨਾ ਨਾ ਜੀ।
ਬਿਲਕੁਲ। ਚਾਈਨੀਜ਼ ਦਾ ਬਹੁਤ
ਚਾਈਨੀਜ਼ ਦਾ ਬਹੁਤ ਬਿਜ਼ਨਸ ਹੈ। ਹਰ ਬੰਦਾ ਮਤਲਬ ਕਿ ਅੱਜ ਅੱਜ ਦੀ ਘੜੀ ਸੋਚ ਰਿਹਾ ਵੀ ਮੈਂ ਕਿਵੇਂ ਸਮਾਨ ਲਿਆ ਕੇ ਤੇ ਕਿਵੇਂ ਵੇਚ ਲਾਂ। ਠੀਕ ਹੈ ਜੀ। ਤਾਂ ਉਹ ਜਿਹੜੇ ਵੇਅਰ ਹਾਊਸਿਸ ਹੈ, ਉਹ ਆਲਰੇਡੀ ਆਕੂਪਾਈਡ ਨੇ ਤੇ ਜਿਹੜੇ ਕਿ ਪੰਜ ਤੋਂ ਦਸ ਤੋਂ ਪੰਦਰਾਂ ਤੋਂ ਵੀਹ ਸਾਲ ਦੀ ਲੀਜ਼ ਤੇ ਲੱਗੇ ਹੋਏ ਹੈ। ਇਸ ਕਰਕੇ ਉਹਨਾਂ ਦਾ ਸੇਲ ਤੇ ਆਉਣਾ ਵੀ ਨਾ ਆਉਣ ਦੇ ਬਰਾਬਰ ਹੈ।
ਹੂੰ
ਕੋਈ ਟਾਮਾ ਟੱਲਾ ਆਉਂਦਾ ਤਾਂ ਉਹ ਉਹਦੀ ਕੋਈ ਡੀਲ ਹੁੰਦੀ ਹੈ, ਨਹੀਂ ਹੁੰਦੀ, ਕਿਉਂਕਿ ਉਹ ਇਨਵੈਸਟਰ ਲਊਗਾ। ਜਿਹੜਾ ਕੰਮ ਵਾਲਾ ਬੰਦਾ ਉਹ ਕੀ ਕਰੂਗਾ ਜਿਹਦੀ ਜੇ ਉਹ ਤੇ ਵੀਹ ਸਾਲ ਦੀ ਲੀਜ਼ ਹੈ ਆਲਰੇਡੀ, ਉਹਦਾ ਇਨਵੈਸਟਮੈਂਟ ਵਾਲਾ ਲਊਗਾ ਜੀ। ਇਸ ਕਰਕੇ ਜਿਹੜੀ ਜਿਹੜੀ ਤੁਸੀਂ ਜ਼ੋਨ ਦੀ ਜਿਹੜੀ ਗੱਲ ਕੀਤੀ ਵੀ ਕੁਝ ਏਰੀਆ ਹੈਗਾ ਵੀ ਇਹ ਕਮਰਸ਼ੀਅਲ ਨੂੰ ਡੈਡੀਕੇਟ ਕੀਤਾ ਗਿਆ, ਇਹ ਇੰਡਸਟਰੀ ਨੂੰ ਡੈਡੀਕੇਟ ਕੀਤਾ ਗਿਆ, ਉਹ ਤਾਂ ਜੀ ਅੱਜ ਕੱਲ੍ਹ ਵਧੀਆ ਤਰੀਕਾ ਹੋ ਗਿਆ। ਸਾਪਾ ਇੱਕ ਵੈਬਸਾਈਟ ਆਈ S A P P A dot gov dot A U, ਉਹਦੇ ਤੇ ਤੁਸੀਂ ਜਾਓ, ਉਹ ਤੁਹਾਨੂੰ ਜਦੋਂ ਤੁਸੀਂ ਪ੍ਰਾਪਰਟੀ ਦਾ ਐਡਰੈਸ ਪਾਉਂਦੇ ਹੋ ਤਾਂ ਉਹਦੀ ਸਾਰੀ ਜ਼ੋਨਿੰਗ ਆ ਜਾਂਦੀ ਹੈ ਉਸ ਪ੍ਰਾਪਰਟੀ ਦੀ। ਜ਼ੋਨਿੰਗ ਦੇ ਵਿੱਚ ਤੁਸੀਂ ਉਸ 'ਚ ਕੀ ਕਰ ਸਕਦੇ ਹੋ ਵੀ ਇਸ ਟਾਈਮ ਇਸ ਪ੍ਰਾਪਰਟੀ ਦੀ ਕੀ ਜ਼ੋਨਿੰਗ ਹੈ ਤੇ ਉਹਦੇ 'ਚ ਤੁਸੀਂ ਬਣਾ ਕੀ ਕੀ ਸਕਦੇ ਹੋ। ਤੁਸੀਂ ਉਹ 'ਚ ਜੇ ਮੰਨ ਲਓ ਕੋਈ ਇੰਡਸਟਰੀ ਜ਼ੋਨਿੰਗ ਹੈ ਜਾਂ ਵੇਅਰ ਹਾਊਸਿੰਗ, ਉਹਦੇ 'ਚ ਲਿਖਿਆ ਹੈ, ਤੁਸੀਂ ਵੇਅਰ ਹਾਊਸ ਕਰ ਸਕਦੇ ਹੋ, ਸ਼ਾਪ ਕਰ ਸਕਦੇ ਹੋ, ਚਾਈਲਡ ਕੇਅਰ ਖੋਲ ਸਕਦੇ ਹੋ, ਮੈਡੀਕਲ ਫੈਸਿਲਿਟੀ ਖੋਲ ਸਕਦੇ ਹੋ ਜਾਂ ਪਲੇਸ ਆਫ ਵਰਸ਼ਿਪ ਕਰ ਸਕਦੇ ਹੋ, ਨਹੀਂ ਕਰ ਸਕਦੇ। ਤਾਂ ਬਹੁਤ ਬੰਦੇ ਨੇ ਕੁਐਸਚਨ ਸੀਗੇ ਵੀ ਆ ਪ੍ਰਾਪਰਟੀ ਹੈ ਵੀ ਅਸੀਂ ਇੱਥੇ ਕਿਸੇ ਨੇ ਕੋਈ ਮੰਦਿਰ, ਗੁਰਦੁਆਰਾ, ਚਰਚ ਜਾਂ ਕੁਝ ਵੀ ਖੋਲ੍ਹਣਾ ਹੈ ਤਾਂ ਉਹ ਪਲੇਸ ਆਫ ਵਰਸ਼ਿਪ ਮੰਨਿਆ ਜਾਂਦਾ ਸੀਗਾ। ਪਹਿ- ਪਹਿਲਾਂ ਗਲੀ ਗਲੀਆਂ ਦੇ ਵਿੱਚ ਹੈਗੀਆਂ ਚਰਚਾਂ ਜੀ, ਹੁਣ ਉਹ ਪੋਸੀਬਲ ਨਹੀਂ ਹੈਗਾ ਕਿਉਂਕਿ ਰੈਜ਼ੀਡੈਂਸ਼ੀਅਲ ਏਰੀਆ ਤੋਂ ਇਹਨਾਂ ਨੂੰ ਥੋੜਾ ਜਿਹਾ ਦੂਰ ਕਰ ਰਹੇ ਹੈ। ਸਪੈਸੀਫਿਕਲੀ ਪਾਰਕਿੰਗ ਚਾਹੀਦੀ ਹੈ ਜੀ। ਜੇ ਤੁਸੀਂ ਮਤਲਬ ਕਿ ਮੰਨ ਲਓ ਦੋ ਸੌ ਬੰਦੇ ਦੀ ਗੈਦਰਿੰਗ ਕਰਨੀ ਹੈ ਤਾਂ ਇੱਕ ਤਿੰਨ ਬੰਦਿਆਂ ਪਿੱਛੇ ਇੱਕ ਗੱਡੀ ਦੀ ਪਾਰਕਿੰਗ ਹੋਣੀ ਜ਼ਰੂਰੀ ਹੈ, ਤਾਂ ਸੱਤਰ ਗੱਡੀਆਂ ਦੀ ਪਾਰਕਿੰਗ ਚਾਹੀਦੀ ਹੈ। ਤਾਂ ਇਸ ਕਰਕੇ ਇਹ ਥੋੜਾ ਜਿਹਾ ਮਤਲਬ ਕਿ ਇਸ ਟਾਈਮ ਇਹਨਾਂ ਚੀਜ਼ ਇਹ ਤੋਂ ਤੁਸੀਂ ਸਾਪਾ ਦੀ ਸਾਈਟ ਤੇ ਜਾ ਕੇ ਇਹ ਚੈੱਕ ਕਰ ਸਕਦੇ ਹੋ ਵੀ ਕਿਹੜੀ ਜ਼ੋਨਿੰਗ ਹੈ ਤੇ ਇੱਥੇ ਕੀ ਕੀ ਪੋਸੀਬਲ ਕੀਤਾ ਜਾ ਸਕਦਾ ਹੈ। ਬਹੁਤ ਥੋੜੇ ਏਰੀਆਜ਼ ਨੇ, ਇਹ ਨਹੀਂ ਹੈ ਵੀ ਹਰ ਇੱਕ ਏਰੀਆ ਦੇ ਵਿੱਚ ਇਹ ਪੋਸੀਬਿਲਿਟੀ ਹੁੰਦੀ ਹੈ।
ਕਈ ਕਈ ਵਾਰ ਨਾ ਮੈਂ ਦੇਖਿਆ ਵੀ ਸਾਡੇ ਲੋਕ ਜਿਵੇਂ ਆਪਣਾ ਉਧਰ ਕਲਚਰ ਬਣਿਆ ਹੋਇਆ, ਅਸੀਂ ਇਹ ਦੇਖਦੇ ਆਂ ਵੀ ਉਧਰ ਦੇ ਹਿਸਾਬ ਨਾਲ ਵੀ ਚੱਲ ਕੇਰਾਂ ਲੈ ਲਓ ਯਾਰ, ਉਸ ਤੋਂ ਬਾਅਦ ਚੇਂਜ ਕਰਾ ਲਾਂਗੇ ਜ਼ੋਨ ਜ਼ੋਨ। ਇਹਦੀ ਜ਼ਰੂਰ ਕਨਸੈਪਟ ਕਲੀਅਰ ਕਰੋ ਵੀ ਇੱਥੇ ਕੌਂਸਲਸ ਇਦਾਂ ਹੈ, ਜ਼ੋਨ ਚੇਂਜ ਕਰ ਦਿੰਦੀਆਂ ਜਾਂ ਕੋਈ ਹੋ ਜਾਂਦਾ ਜਾਂ ਕਿਵੇਂ?
ਇਹ ਡਿਪੈਂਡ ਕਰਦਾ ਹੈ ਕੇਸ ਟੂ ਕੇਸ ਜੀ।
ਹੂੰ ਹੂੰ
ਕਈ ਵਾਰ ਇਹ ਪੋਸੀਬਲ ਹੈਗਾ ਵੀ ਹੈ, ਕਿਉਂਕਿ ਕੀ ਹੁੰਦਾ ਨਾ ਜੀ, ਜੇ ਮੰਨ ਲਓ ਜੇ ਆਪਾਂ ਕਿਸੇ ਮੇਨ ਰੋਡ ਦੀ ਗੱਲ ਕਰੀਏ ਤਾਂ ਮੇਨ ਰੋਡ ਤੇ ਤੁਸੀਂ ਦੇਖੋਗੇ ਇੱਥੇ ਘਰ ਵੀ ਹੈਗੇ ਆ ਤੇ ਦੁਕਾਨਾਂ ਵੀ ਹੈਗੀਆਂ ਤੇ ਬਿਜ਼ਨਸ ਵੀ ਖੁੱਲੇ ਹੋਏ ਆ।
ਵੇਅਰ ਹਾਊਸ ਵੀ ਹੈ, ਰੈਸਟੋਰੈਂਟ ਵੀ ਹੈ, ਸਾਰਾ ਕੁਝ ਹੈ।
ਹੂੰ
ਤੇ ਜਿਹੜਾ ਘਰ ਹੈ, ਹੁਣ ਜਿਹੜਾ ਉਹ ਘਰ ਹੈ ਉਹ ਰੈਜ਼ੀਡੈਂਸ਼ੀਅਲ, ਉਹਦੀ ਜਿਹੜਾ ਤੁਸੀਂ ਇੱਥੇ ਇੱਕ ਦੱਸ ਦਈਏ ਦਰਸ਼ਕਾਂ ਨੂੰ, ਜੇ ਸਾਊਥ ਆਸਟ੍ਰੇਲੀਆ 'ਚ ਕੋਈ ਬੰਦਾ ਕਮਰਸ਼ੀਅਲ ਪ੍ਰਾਪਰਟੀ ਲੈਂਦਾ ਹੈ ਜੀ, ਤਾਂ ਉਹਦੇ ਤੇ ਸਟੈਂਪ ਡਿਊਟੀ ਨਹੀਂ ਲੱਗਦੀ। ਸਟੈਂਪ ਡਿਊਟੀ ਜਿਹੜੀ ਆਪਾਂ ਘਰ ਖਰੀਦਣ ਤੇ ਲਾਉਂਦੇ ਆ ਨਾ ਜੀ, ਜਿਹੜੀ ਕਿ ਪੰਜ ਤੋਂ ਸਾਢੇ ਪੰਜ ਪਰਸੈਂਟ ਖਰਚਾ ਹੋ ਜਾਂਦਾ, ਉਹ ਕਮਰਸ਼ੀਅਲ ਪ੍ਰਾਪਰਟੀ ਲੈਣ ਤੇ ਸਟੈਂਪ ਡਿਊਟੀ ਜ਼ੀਰੋ ਹੈ।
ਹੂੰ
ਪਰ ਇੱਕ ਚੀਜ਼ ਹੋਰ ਹੈ ਜੀ, G S T component ਜਿਹੜਾ ਉਹ ਐਕਟਿਵ ਹੋ ਜਾਂਦਾ। ਉਹ ਕਦੋਂ ਐਕਟਿਵ ਹੁੰਦਾ ਹੈ ਕਿ ਜਦੋਂ ਜੇ ਪ੍ਰਾਪਰਟੀ ਜਿਹੜੀ ਤੁਸੀਂ ਬਾਏ ਕਰਨੀ ਹੈ ਕਮਰਸ਼ੀਅਲ ਪ੍ਰਾਪਰਟੀ, ਜੇ ਉਹ ਬੈਕ ਐਂਡ ਪੋਜੀਸ਼ਨ ਹੈ, ਬੈਕ ਐਂਡ ਮਤਲਬ ਚਾਹੇ ਤਾਂ ਉਹ ਖਾਲੀ ਲੈਂਡ ਹੈ, ਚਾਹੇ ਉਹ ਖਾਲੀ ਵੇਅਰ ਹਾਊਸ ਹੈ, ਚਾਹੇ ਉਹ ਖਾਲੀ ਦੁਕਾਨ ਹੈ, ਤਾਂ ਉਹ ਤੇ G S T ਲੱਗੂਗੀ।
ਹੂੰ
ਜੇ ਤੁਸੀਂ ਇੱਕ ਮਿਲੀਅਨ ਦਾ ਸੌਦਾ ਕਰ ਰਹੇ ਹੋ ਤਾਂ ਤੁਹਾਡਾ ਦਸ ਪਰਸੈਂਟ G S T ਲੱਗ ਕੇ ਇੱਕ ਪੁਆਇੰਟ ਇੱਕ ਮਿਲੀਅਨ ਦਾ ਸੌਦਾ ਹੈ।
ਠੀਕ ਹੈ।
ਉਹ ਤੁਸੀਂ ਆਪਦੇ ਬਿਜ਼ਨਸ 'ਚ ਕਿਵੇਂ ਕਲੇਮ ਕਰਦੇ ਹੋ, ਕਦੋਂ ਕਲੇਮ ਕਰਦੇ ਹੋ, ਉਹ ਇੱਕ ਬਾਅਦ ਦੀ ਗੱਲ।
ਉਹ ਅੱਡ ਚੈਪਟਰ ਆ।
ਪਰ ਜੇ ਉਹ ਔਨਗੋਇੰਗ ਕੰਸਰਨ ਹੈ, ਔਨਗੋਇੰਗ ਕੰਸਰਨ ਕਿਹਨੂੰ ਕਹਿੰਦੇ ਆ ਵੀ ਮੰਨ ਲਓ ਉਹ ਵੇਅਰ ਹਾਊਸ ਕਿਰਾਏ ਤੇ ਲੱਗਿਆ ਹੋਇਆ, ਚਾਹੇ ਉਹਦੀ ਲੀਜ਼ ਥੋੜੀ ਰਹਿੰਦੀ ਹੈ, ਪਰ ਫੇਰ ਤੁਹਾਡੀ ਉਹ G S T ਨਹੀਂ ਲੱਗਦੀ।
ਨਹੀਂ ਲੱਗਦੀ।
ਤਾਂ ਇਹ
ਐਵੇਂ ਜੇ ਕਿ ਜੇ ਕੋਈ ਚੱਲਦਾ ਬਿਜ਼ਨਸ ਵੀ ਲੈਂਦੇ ਹੋ ਕਮਰਸ਼ੀਅਲ ਦੇ ਵਿੱਚ ਤਾਂ ਉਹਦੇ ਤੇ ਵੀ
ਉਹਦੇ ਤੇ G S T ਨਹੀਂ ਲੱਗਦੀ, ਉਹਦੇ ਤੇ ਤੁਹਾਡੀ ਸਟੈਂਪ ਡਿਊਟੀ ਵੀ ਨਹੀਂ ਲੱਗਦੀ ਤੇ G S T ਵੀ ਨਹੀਂ ਲੱਗਦੀ।
ਸੋ
ਤੇ ਜਿਹੜੀ ਜ਼ੋਨਿੰਗ ਤੁਸੀਂ ਚੇਂਜ ਦੀ ਗੱਲ ਕਰਦੇ ਸੀਗੇ, ਉਹਦੇ 'ਚ ਕੀ ਹੈ ਵੀ ਹੁਣ ਉਹਦੇ ਜਿਹੜੇ ਰੈਜ਼ੀਡੈਂਸ਼ੀਅਲ ਘਰ ਨੇ, ਹਾਲਾਂਕਿ ਉਹ ਤੇ ਜਦੋਂ ਤੁਸੀਂ ਬਾਏ ਕਰਨ ਲੱਗੇ ਹੋ ਤਾਂ ਉਹ ਤੇ ਨਾ ਤੁਸੀਂ ਅ, ਜਦੋਂ ਸੈਟਲਮੈਂਟ ਪੀਰੀਅਡ ਤੁਹਾਡਾ ਸੱਠ ਦਿਨ ਹੈ ਜਾਂ ਨੱਬੇ ਦਿਨ ਜੋ ਵੀ ਹੈਗਾ, ਤੁਸੀਂ ਰੈਜ਼ੀਡੈਂਸ਼ੀਅਲ ਹੀ ਕੰਟਰੈਕਟ ਕੀਤਾ ਹੈ, ਪਰ ਤੁਸੀਂ ਆਪਣੀ ਇੰਟੈਂਸ਼ਨ ਦੱਸਣੀ ਹੈ ਵੀ ਮੈਂ ਭਾਈ ਇਹਨੂੰ ਇਸ ਤੇ ਕੀ ਕਰਨਾ ਚਾਹੁੰਦਾ।
ਹੂੰ ਹੂੰ
ਮੈਂ ਇੱਥੇ ਭਈ ਨੈਕਸਟ ਡੋਰ ਮੇਰੇ ਚਾਈਲਡ ਕੇਅਰ ਚੱਲ ਰਿਹਾ, ਨੈਕਸਟ ਡੋਰ ਮੇਰੇ ਕਾਰ ਵਾਸ਼ ਚੱਲ ਰਿਹਾ, ਤੇ ਐਂ ਕਰਕੇ ਇਸ ਰੋਡ ਤੇ ਇੰਨੀ ਇੰਨੀ ਬਿਜ਼ਨਸ ਚੱਲ ਰਹੀ ਹੈ, ਤੇ ਮੇਰਾ ਬਿਜ਼ਨਸ ਵੀ ਇਹ ਹੈ, ਮੈਂ ਹੁਣ ਪਹਿਲਾਂ ਕਿਤੇ ਹੋਰ ਆਪਰੇਟ ਕਰਦਾ ਸੀਗਾ ਤੇ ਹੁਣ ਐਸੇ ਇੰਟੈਂਸ਼ਨ ਨਾਲ ਲਈ ਹੈ ਮੈਂ ਇਹ ਵੀ ਤਾਂ ਕਿ ਮੈਂ ਇਹਨੂੰ ਕਮਰਸ਼ੀਅਲੀ ਡਿਵੈਲਪ ਕਰਕੇ ਤੇ ਆਪਦਾ ਕੰਮ ਇੱਥੇ ਕਰ ਸਕਾਂ। ਉਹ ਆਫਿਸ ਵੀ ਹੋ ਸਕਦਾ, ਉਹ ਜ਼ਰੂਰੀ ਨਹੀਂ ਹੈ ਕਿ ਉੱਥੇ ਕੋਈ ਮਤਲਬ ਕਿ ਵੇਅਰ ਹਾਊਸ ਹੀ ਹੋਵੇ। ਤੁਸੀਂ ਉਸ ਐਜ਼ it is ਰੱਖ ਕੇ ਤੁਸੀਂ ਉਹਨੂੰ ਦਿਖਾਓ ਕਿ ਮੈਂ ਇੱਥੇ ਆਫਿਸ ਰਨ ਕਰਨਾ ਹੈ ਤੇ ਮੇਰੀ ਇਹ ਇੰਟੈਂਸ਼ਨ ਹੈ, ਤੇ ਉਹਨਾਂ ਨੂੰ ਪ੍ਰੋਪਰ ਪਲਾਨ ਦਿਓ, ਜਾਂ ਤਿੰਨ ਕਮਰੇ ਹੈ ਜੀ, ਅਸੀਂ ਤਿੰਨ ਆਫਿਸ ਲਈ ਯੂਜ਼ ਕਰਾਂਗੇ, ਇਹ ਜਿਹੜੀ ਪਾਰਕਿੰਗ ਹੈ ਇੱਥੇ ਅਸੀਂ ਆਹ ਦੀਵਾਰ ਕੱਢ ਕੇ ਆਹ ਕਰਕੇ ਅਸੀਂ ਛੇ ਸੱਤ ਅੱਠ ਗੱਡੀਆਂ ਦੀ ਪਾਰਕਿੰਗ ਬਣਾ ਲਾਂਗੇ।
ਹੂੰ
ਤਾਂ ਉਹ ਪੋਸੀਬਿਲਿਟੀ ਹੋ ਜਾਂਦੀ ਹੈ ਪਲਾਨ ਐਸੇ ਨੂੰ ਐਪਲੀਕੇਸ਼ਨ ਪਾਉਣ ਚ ਕਿ ਤੁਸੀਂ ਉਹਨੂੰ ਕਮਰਸ਼ੀਅਲ ਟਾਈਟਲ ਚੇਂਜ ਕਰੋ।
ਹੂੰ
ਪਰ ਜੇ ਆਪਾਂ ਕਹੀਏ ਕਿਤੇ ਵੀ ਕਰਾ ਲਓ ਤੁਸੀਂ, ਤਾਂ ਇਹ ਇਹ ਮਤਲਬ ਕਿ ਕਹਿਣਾ ਮਤਲਬ ਕਿ ਵੀ ਗਲਤ ਹੋਊਗਾ ਵੀ ਹਾਂ ਜੀ ਜ਼ੋਨਿੰਗ ਚੇਂਜ ਹੋ ਹੀ ਜਾਂਦੀ ਹੈ, ਪਰ ਜਿੱਥੇ ਤੁਸੀਂ ਮੇਨ ਰੋਡ ਤੇ ਹੋ ਤਾਂ ਉੱਥੇ ਪੋਸੀਬਿਲਿਟੀ ਥੋੜੀ ਜ਼ਿਆਦਾ ਹੈ।
ਨਹੀਂ, ਉਹ ਤਾਂ ਅੰਡਰਸਟੂਡ ਆ ਵੀ ਹੁਣ ਜੇ ਕੋਈ ਰੈਜ਼ੀਡੈਂਸ਼ੀਅਲ ਗਲੀ ਆ ਤੇ ਉਹਦੇ ਵਿੱਚ ਆਪਾਂ ਆਖੀਏ ਵੇਅਰ ਹਾਊਸ ਬਣਾਉਣਾ ਤਾਂ ਉੱਥੇ ਟਰੱਕ ਆਉਣ ਨੂੰ ਅਲਾਉ ਨਹੀਂ ਕਰ ਦੇਣਗੇ ਕਦੇ ਵੀ। ਸੋ ਬਿਲਕੁਲ ਜੀ, ਕਮਰਸ਼ੀਅਲ ਜਿਹੜੇ ਸਾਡੇ ਸੱਜਣ ਮਿੱਤਰ ਕੋਈ ਥਾਂ ਲੈਣਾ ਚਾਹੁੰਦੇ ਆ ਜਾਂ ਉਹ ਜਗ੍ਹਾ ਉਹ ਦੇਖਣਾ ਚਾਹੁੰਦੇ ਆ, ਉਹਨਾਂ ਨੂੰ ਥੋੜਾ ਜਿਹਾ ਹੁਣ ਦੂਰ ਵੀ ਜਾਣਾ ਪੈ ਸਕਦਾ।
ਜਾਣਾ ਪੈ ਸਕਦਾ ਜੀ, ਬਿਲਕੁਲ।
ਵਰਜੀਨੀਆ ਤੱਕ ਤਾਂ ਹੁਣ ਨਾਰਮਲ ਜੀ ਹੋ ਗਿਆ।
ਵਰਜੀਨੀਆ ਤਾਂ ਜੀ ਨੇੜੇ ਹੋ ਗਿਆ ਜੀ।
ਨੇੜੇ ਹੋ ਗਿਆ।
ਵਰਜੀਨੀਆ ਤੋਂ ਨੇੜੇ ਗਿਣਿਆ ਜਾਂਦਾ।
ਹਾਂ, ਨੇੜੇ ਗਿਣਿਆ ਗਿਆ, ਗਵਾਲਰ ਤੱਕ ਅੱਗੇ ਜਾ ਕੇ।
ਅੱਜ ਹੀ ਮੇਰਾ ਸਵੇਰੇ ਮੇਰੀ ਇੱਕ ਅਪਰੇਜ਼ਲ ਸੀਗੀ, ਵਰਜੀਨੀਆ ਗਿਆ ਮੈਂ, ਤਾਂ ਮੇਰਾ ਮੈਂ ਸੋਚਿਆ ਕਿ ਚਲੋ ਮੈਂ ਗੇੜਾ ਮਾਰ ਲਾਂ ਮਾੜਾ ਜਿਹਾ ਚਾਰੇ ਪਾਸੇ, ਤਾਂ ਕਿ ਬਹੁਤਾ ਕੁਝ ਉੱਥੇ ਵੀ ਅਵੇਲੇਬਲ ਹੈ ਨਹੀਂਗਾ।
ਜੀ।
ਇੱਕ ਜਗ੍ਹਾ ਮੈਨੂੰ ਮਿਲੀ, ਅੱਜ ਦੇਖੀ ਮੈਂ, ਤਾਂ ਤੁਸੀਂ ਹੁਣ ਸੋਚ ਸਕਦੇ ਹੋ ਵੀ ਆਪਾਂ ਕਿੰਨੇ ਥੋੜੇ ਦਿਨਾਂ ਦੀ ਗੱਲ ਲੱਗਦੀ ਜਦੋਂ ਆਪਾਂ ਵਰਜੀਨੀਆ ਕੰਮ ਕੀਤਾ ਸੀ ਇੱਕ ਵਾਰੀ।
ਜੀ ਜੀ ਜੀ
ਬਾਰਾਂ ਸੌ ਸਕੁਅਰ ਮੀਟਰ ਜਗ੍ਹਾ।
ਹੂੰ।
ਰੈਜ਼ੀਡੈਂਸ਼ੀਅਲ ਹੈ ਉਹ, ਉਹਨੂੰ ਕਹਿੰਦਾ ਕਮਰਸ਼ੀਅਲ ਸ਼ਾਇਦ ਚੇਂਜ ਹੋ ਸਕਦੀ ਹੈ।
ਹੂੰ
ਉਹਨੇ ਇਹ ਕਿਹਾ, ਕਹਿੰਦਾ ਮੈਂ ਗਰੰਟੀ ਨਹੀਂ ਦਿੰਦਾ।
ਹੂੰ ਹੂੰ
ਗੋਰਿਆਂ ਦਾ ਇੱਕ ਇੱਥੇ ਵਧੀਆ ਜੀ, ਉਹ ਕਹਿ ਦਿੰਦੇ ਆ ਭਾਈ ਵੀ ਮੈਂ ਭਾਵੇਂ ਉਹਨੂੰ ਪਤਾ ਹੈ, ਸੌ ਪਰਸੈਂਟ ਹੀ ਪਤਾ ਹੈ, ਤਾਂ ਵੀ ਉਹ ਨਾ ਇਸ ਚੀਜ਼ ਦੀ ਗਰੰਟੀ ਨਹੀਂ ਲੈਂਦੇ ਇੱਥੇ ਵੀ ਭਾਈ ਹਾਂ ਇਹ ਹੋ ਜਾਊਗਾ, ਕਿਉਂਕਿ ਉਹ ਇੱਥੇ ਇਹ ਸੋਚਦੇ ਵੀ ਮੈਂ ਆਪਦੇ ਤੇ ਗੱਲ ਨਹੀਂ ਲੈਣੀ ਭਾਈ ਵੀ ਇਹ ਇਸ ਟਾਈਮ ਰੈਜ਼ੀਡੈਂਸ਼ੀਅਲ ਜ਼ੋਨਿੰਗ ਹੈ ਤੇ ਸ਼ਾਇਦ ਹੋ ਜੂਗੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਕਹਿ ਰਿਹਾ, ਇਹ ਇਹ ਕਹਿ ਦਿੰਦੇ ਨਾਲ ਵੀ I am not saying this, ਤੇ ਬਈ ਅਗਰ ਹੋ ਸਕਦੀ ਹੈ ਤਾਂ ਉਹ ਬਾਰਾਂ ਸੌ ਸਕੁਅਰ ਮੀਟਰ ਜਗ੍ਹਾ ਤੁਸੀਂ ਕੀ ਸੋਚਦੇ ਹੋ ਵਰਜੀਨੀਆ 'ਚ ਕਿੰਨੇ ਦੀ ਹੋਊ ਬਾਰਾਂ ਸੌ ਸਕੁਅਰ ਮੀਟਰ ਜਗ੍ਹਾ?
ਹੂੰ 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 ਹੂੰ
ਕੀ
ਕੁਛ ਨਹੀਂ, ਹੁਣ ਤਾਂ ਅੱਗ ਲੱਗੀ ਹੋਈ ਆ ਕੁਛ।
ਉਹ ਸਾਢੇ ਸੱਤ ਲੱਖ ਡਾਲਰ ਦੀ,
ਦੇਖ ਲਓ, ਤੇ ਆਪਾਂ ਨੂੰ ਸਾਢੇ ਸੱਤ ਲੱਖ 'ਚ ਦਸ ਕਿੱਲੇ ਮਿਲਦੇ ਸੀ ਕਿਸੇ ਟਾਈਮ 'ਚ।
ਦਸ ਕਿੱਲੇ ਬਿਲਕੁਲ, ਪੰਦਰਾਂ ਸੋਲਾਂ ਦੀ ਗੱਲ ਹੈ ਜੀ,
ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਆ, ਅਸੀਂ ਦਸ ਕਿੱਲੇ ਜ਼ਮੀਨ ਸਾਢੇ ਸੱਤ ਲੱਖ 'ਚ ਇਸ ਲਈ ਛੱਡਤੀ ਵੀ ਮਹਿੰਗੀ ਆ।
ਮਹਿੰਗੀ ਹੈ। ਜਿਵੇਂ ਕਿ ਇੱਕ ਚਲੋ ਆ ਵੀ ਇੱਕ ਗੱਲ ਦੱਸ ਦਈਏ, ਦੋ ਹਜ਼ਾਰ ਅੱਠ 'ਚ ਜਦੋਂ ਤੁਸੀਂ ਆਏ, ਤੁਸੀਂ ਫੌਕਸਟੈਲ ਦਾ ਕੰਮ ਕਰਦੇ ਸੀ ਤੇ ਤੁਸੀਂ ਕਿਤੇ ਇੱਕ ਵਾਰੀ, ਮੈਂ ਮੈਂ ਦੱਸਦਾ ਜੀ ਦਰਸ਼ਕਾਂ ਨੂੰ ਇਹ ਗੱਲ, ਵੀਰ ਜੀ ਪਹਿਲਾਂ ਫੌਕਸਟੈਲ 'ਚ ਇੰਜੀਨੀਅਰ ਸੀਗੇ ਤੇ ਇਹ ਡਿਸ਼ ਜਿਹੜੇ ਹੈਗੇ ਆ ਉਹ ਸੈਟਲਾਈਟ ਦਾ ਕੰਮ ਕਰਦੇ ਸੀਗੇ।
ਹਾਂਜੀ ਹਾਂਜੀ।
ਤੇ ਇੱਕ ਵਾਰ ਸਾਡੇ ਐਡਲੇਡ ਤੋਂ ਪੰਜਾਹ ਸੱਤਰ ਕਿਲੋਮੀਟਰ ਦੇ ਵਿਕਟਰ ਹਾਰਬਰ ਇੱਕ ਟਾਊਨ ਹੈ ਜੀ, ਬਹੁਤ ਪਿਆਰਾ ਟਾਊਨ ਹੈ, ਜਿਹਦੇ 'ਚ ਕਿ ਇੱਕ ਗ੍ਰੇਨਾਈਟ ਆਈਲੈਂਡ ਬਣਿਆ ਹੋਇਆ ਹੈ, ਹੋਰਸ ਫੈਰੀ ਜਾਂਦੀ ਹੈ, ਬਹੁਤ ਖੂਬਸੂਰਤ ਸਪੌਟ ਹੈ, ਤੁਸੀਂ ਗੂਗਲ ਕਰਕੇ ਦੇਖਿਓ ਵਿਕਟਰ ਹਾਰਬਰ। ਤੇ ਉੱਥੋਂ ਵੀਰ ਜੀ ਆਉਂਦੇ ਹੋਏ ਕਹਿੰਦੇ ਕਹਿੰਦੇ ਜੋਲੀ ਇੱਥੇ ਨਾ ਇੱਕ ਬਹੁਤ ਸੋਹਣਾ ਘਰ ਲੱਗਿਆ ਹੋਇਆ, ਬੜਾ ਹੀ ਕਾਇਮ ਹੈ ਤੇ ਉਹ ਸਸਤਾ ਮਿਲਦਾ। ਮੈਂ ਕਿਹਾ ਸਸਤਾ ਮਤਲਬ ਕਿ ਕਿੰਨਾ ਸਸਤਾ ਪਤਾ ਲੱਗ ਜੇ? ਉਹ ਕਹਿੰਦੇ ਯਾਰ ਸਾਢੇ ਤਿੰਨ ਲੱਖ ਦਾ ਲੱਗਿਆ ਤੇ ਬੜਾ ਮਤਲਬ ਕਿ ਇਹਦੀ ਮਤਲਬ ਕਿ ਉੱਚਾ ਪਹਾੜੀ 'ਤੇ ਬਣਿਆ ਤੇ ਬੜਾ ਕਾਇਮ ਹੈ। ਮੈਂ ਕਿਹਾ ਜੀ ਮੈਨੂੰ, ਆਪਾਂ ਉਦੋਂ ਹਜੇ ਆਏ ਆਏ ਸੀਗੇ ਪੰਪ 'ਤੇ, ਮੈਂ ਉਦੋਂ ਲੱਗਿਆ ਹੋਇਆ ਸੀ, ਕੰਮ ਕਰਦੇ ਸੀ ਜੀ ਤੇ ਬਾਰਾਂ ਤੇਰਾਂ ਡਾਲਰ ਘੰਟੇ ਦੇ ਮਿਲਦੇ ਸੀਗੇ। ਤੇ ਮੈਂ ਕਿਹਾ ਜੀ ਸਾਢੇ ਤਿੰਨ ਤਾਂ ਮਹਿੰਗਾ ਜੀ, ਸਾਢੇ ਤਿੰਨ ਤਾਂ ਮਹਿੰਗਾ ਕਰਕੇ ਛੱਡਤਾ। ਤੇ ਬਾਅਦ 'ਚ ਜਦੋਂ ਗਿਣ ਬਿੰਦੀਆਂ ਗਿਣੀਆਂ ਤਾਂ ਇੱਕ ਬਿੰਦੀ ਲਾਉਣਾ ਭੁੱਲ ਗਏ ਸੀ, ਸਾਢੇ ਤਿੰਨ ਮਿਲੀਅਨ ਦਾ ਸੀ ਉਹ।
ਕਿ
ਤੇ ਤੇ ਅਸੀਂ ਸਾਢੇ ਤਿੰਨ ਮਿਲੀਅਨ ਵਾਲੀ ਚੀਜ਼ ਛੱਡਤੀ ਵੀ ਸਾਢੇ ਤਿੰਨ ਲੱਖ 'ਚ ਮਹਿੰਗੀ ਹੈ ਉਹ। ਤੇ ਉਦੋਂ ਇੱਕ ਇਹ ਵੀ ਟਾਈਮ ਹੁੰਦਾ ਸੀ।
ਬਿਲਕੁਲ ਬਿਲਕੁਲ। ਮੇਰੇ ਕੋਲੇ ਨਾ ਜਿਹੜੀ ਆਪਾਂ ਦੂਰ ਦੁਰਾਡੇ ਦੀ ਗੱਲ ਕੀਤੀ ਵੀ ਗਵਾਲਰ ਤੱਕ ਇੱਧਰ, ਕਿਉਂਕਿ ਐਡਲੇਡ ਦਾ ਇੱਕ ਸਟਰਕਚਰ ਇਹ ਜਿਹਾ ਬਣਿਆ, ਇੱਕ ਪਾਸੇ ਸਮੁੰਦਰ ਹੈ, ਇੱਕ ਪਾਸੇ ਪਹਾੜ ਆ, ਇਹਨੇ ਨਾਰਥ ਕਨੀ ਨੂੰ ਵੱਧ ਰਿਹਾ, ਉਧਰ ਗਵਾਲਰ ਤੱਕ ਚੱਲ ਜਾਣਾ।
ਹਾਂਜੀ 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 ਹਾਂਜੀ
ਪਰ ਮੇਰੇ ਕੋਲੇ ਥੋੜੀ ਜੀ ਗੱਲ ਆਈ ਸੀ, ਪੂਰੀ ਇਹਦੀ ਪੁਖਤਾ ਵੀ ਆਪਾਂ ਕਿਸੇ ਦਿਨ ਜਾਣਕਾਰੀ ਲੈ ਕੇ ਆਵਾਂਗੇ, ਵੀ ਮਰੇ ਬ੍ਰਿਜ ਦੇ ਲਾਗੇ ਇੱਕ ਹੱਬ ਬਣਾਈ ਜਾ ਰਹੀ ਆ, ਜਿਹਨੂੰ ਸਟੋਰੇਜ ਜਾਂ ਇਹ ਵੇਅਰ ਹਾਊਸ ਦੀ ਹੱਬ ਕਹਿ ਸਕਦੇ ਆ।
ਹੂੰ ਅੱਛਾ ਜੀ। ਹੂੰ ਹੂੰ
ਉਹਦਾ ਕਾਰਨ ਇਹ ਹੈ ਵੀ ਸਾਰਾ ਟ੍ਰੈਫਿਕ ਆ ਜਿਹੜਾ ਮੈਲਬਨ ਤੋਂ ਜਿੰਨਾ ਵੀ ਟਰੱਕਿੰਗ ਆਉਂਦੀ ਆ ਤੇ ਹੈਵੀ ਵਹੀਕਲ ਉੱਥੇ ਰੋਕਿਆ ਜਾ ਸਕੇ, ਤੇ ਉਦੋਂ ਬਾਅਦ ਲਾਈਟ ਵਹੀਕਲ ਨਾਲ ਚੀਜ਼ਾਂ ਜਿਹੜੀਆਂ ਇੱਥੇ ਟਰਾਂਸਫਰ ਕੀਤੀਆਂ ਜਾਣ ਸ਼ਹਿਰ ਦੇ ਵਿੱਚ।
ਹੂੰ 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 ਵਧੀਆ ਗੱਲ, ਹਾਂਜੀ।
ਬਹੁਤ ਸੋਹਣਾ ਮੂਵ ਆ ਇਹ, ਤੇ ਉਹਦੇ ਲਈ ਵੱਡੇ ਵੱਡੇ ਜਿਹੜੇ ਬਿਜ਼ਨਸ ਪਰਸਨ ਆ, ਜਿਨ੍ਹਾਂ ਦੇ ਵੱਡੇ ਵੇਅਰ ਹਾਊਸਸ ਆ, ਉਹ ਉਧਰ ਨੂੰ ਰੁਖ ਵੀ ਕਰ ਰਹੇ ਆ, ਵੱਡੀਆਂ ਟਰਾਂਸਪੋਰਟ ਕੰਪਨੀਆਂ।
ਜਿਵੇਂ ਵੱਡੀਆਂ ਟਰਾਂਸਪੋਰਟ ਕੰਪਨੀਆਂ ਹੋ ਗਈਆਂ, ਲਿਨਫੋਕਸ ਵਗੈਰਾ ਹੋ ਗਿਆ ਜੀ, ਜਿਵੇਂ ਇੱਕ ਨਾਰਥ ਲਾਈਨ ਹੋ ਗਿਆ, ਇਸ ਟਾਈਪ ਦੀਆਂ ਕੰਪਨੀਆਂ।
ਹਾਂਜੀ ਜੀ ਜੀ ਜੀ, ਉਹ ਆਪਣੇ ਵੇਅਰ ਹਾਊਸ ਉਧਰ ਖੋਲ੍ਹਣ ਵਾਸਤੇ ਜਿਹੜੇ ਜਾ ਵੀ ਰਹੇ ਆ।
ਹਾਂ,
ਸੋ ਇਹਦੇ ਬਾਰੇ ਚ ਆਪਾਂ ਜੀ
ਤਾਂ ਉਹਦੇ ਨਾਲ ਇੱਕ ਹੋਰ ਹੈ ਜੀ, ਉਹਦੇ ਨਾਲ ਹੋਰ ਸੌਖਾ ਹੋ, ਜੇ ਇਹ ਇੱਥੋਂ ਜਾਣਗੇ ਤਾਂ ਇੱਥੇ ਲੋਕਾਂ ਨੂੰ ਸੌਖਾ ਹੋ ਜੂ ਥੋੜ੍ਹਾ ਜਿਹਾ ਇਹ।
ਬਿਲਕੁਲ, ਇਹ ਇਹਨਾਂ ਦਾ ਇਹੀ ਮਕਸਦ ਆ ਵੀ ਅੰਦਰ ਛੋਟੇ ਵੇਅਰ ਹਾਊਸ ਜਾਂ ਛੋਟੀਆਂ ਬਿਜ਼ਨਸ ਬਣ ਜਾਣ, ਬਾਹਰ ਇਹ ਵੱਡੇ ਬਣ ਜਾਣ, ਤਾਂ ਕਿ ਦੋ ਚੀਜ਼ਾਂ ਦਾ ਮਕਸਦ ਹੱਲ ਹੋ ਜੇ।
ਹਾਂ ਹਾਂਜੀ ਹਾਂਜੀ ਹਾਂ ਬਿਲਕੁਲ ਜੀ
ਪਰ ਇਹਦੀ ਵੀ ਆਪਾਂ ਜਾਣਕਾਰੀ ਕਿਸੇ ਦਿਨ ਲੈ ਕੇ ਆਵਾਂਗੇ, ਜੇ ਸੰਬੰਧਿਤ ਬੰਦੇ ਨੂੰ ਕਿਸੇ ਦਿਨ ਲੈ ਕੇ ਆਈਏ ਇਸ ਚੀਜ਼ ਦੇ ਲਈ, ਤਾਂ ਕਿ ਸਾਡੇ ਵੀ ਇਹ ਅਸੀਂ ਅੱਜ ਗੱਲ ਇਹ ਸੁਣਾਈ ਤਾਂ ਵੀ ਸਾਡੇ ਜਿਹੜੇ ਲੋਕ ਅੱਜ ਕੱਲ੍ਹ ਬਹੁਤ ਸੋਹਣੇ ਬਿਜ਼ਨਸ ਸੈਟਅਪ ਕਰ ਲਏ ਤੇ ਉਹਨਾਂ ਦਾ ਵੀ ਰੁਝਾਨ ਉਧਰ ਨੂੰ ਕਰ ਦਈਏ ਵੀ ਉਧਰ ਵੀ ਕੁਝ ਪਿਆ ਭਾਈ, ਉਧਰ ਨੂੰ ਵੀ ਪੜਤਾਲ ਲਓ।
ਜੀ ਹਾਂਜੀ, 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 ਬਿਲਕੁਲ ਜੀ, ਬਿਲਕੁਲ।
ਆਪਾਂ ਮਾੜਾ ਜਿਹਾ ਹਿੰਟ ਦੇਤਾ, ਪੜਤਾਲ ਤਾਂ ਆਪਣੇ ਸੱਜਣ ਮਿੱਤਰ ਆਪ ਹੀ ਲੈਣਗੇ, ਉਹ ਤਾਂ ਸ਼ਾਮ ਨੂੰ ਸਰਚਾਂ ਚੱਲ ਜਾਂਦੀਆਂ।
ਬਿਲਕੁਲ ਜੀ, ਬਿਲਕੁਲ, ਹਾਂ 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 ਹਾਂ
ਸੋ ਜੋਲੀ, ਇਹ ਅੱਜ ਦਾ ਜਿਹੜਾ ਵਿਸ਼ਾ ਸੀ ਇਹ ਜ਼ਰੂਰੀ ਸੀ, ਖਾਸ ਕਰਕੇ ਉਸ ਦੌਰ ਦੇ ਜਿਹੜੇ ਆਪਣੇ ਵਰਗੇ ਪੰਦਰਾਂ ਤੋਂ ਵੀਹ ਸਾਲ ਵਾਲੇ ਬੰਦੇ ਆ ਜਿਹੜੇ ਹੁਣ ਸੈਟਅਪ ਦੌਰ 'ਚ ਹੋ ਗਏ ਆ ਤੇ ਹੁਣ ਆਪਦੇ ਬਿਜ਼ਨਸ ਸੈਟਅਪ ਕਰਕੇ ਆਪਦੇ ਵੇਅਰ ਹਾਊਸ ਜਾਂ ਆਪਦੇ ਲੈਣੇ ਚਾਹੁੰਦੇ ਆ।
ਜੀ, ਜੀ। ਬਿਲਕੁਲ ਜੀ।
ਸੋ ਹੈ ਔਖਾ ਸਮਾਂ ਜੀ ਥੋੜਾ ਜਿਹਾ, ਕਿਤੇ ਨਾ ਕਿਤੇ ਮਿਲ ਨਹੀਂ ਰਹੇ, ਪਰ ਕਹਿੰਦੇ ਨਹੀਂ ਲੱਭੇ ਤੋਂ ਸਭ ਕੁਝ ਮਿਲ ਜਾਂਦਾ।
ਬਿਲਕੁਲ ਜੀ।
ਇਹਦੇ 'ਚ ਜੋਲੀ ਇੱਕ ਜਾਂਦੇ ਜਾਂਦੇ ਇਹ ਵੀ ਮੈਨੂੰ ਦੱਸ ਜੋ, ਵੈਸੇ ਤਾਂ ਸਾਡੀ ਅਸੀਂ ਬਣਦੀ ਤਾਂ ਦੋ ਭਰਾਵਾਂ ਦੀ ਨੂੰ ਦੀ ਲੜ ਪੈਂਦੇ ਨੇ ਘੇਰੀ, ਕੋਈ ਇਦਾਂ ਦਾ ਸਿਸਟਮ ਵੀ ਆ ਵੀ ਇਕੱਠੇ ਪੰਜ ਦਸ ਕਿੱਲੇ ਲੈ ਕੇ ਤੇ ਉਹ ਚ ਆਪਣੇ ਫਿਰ ਭਰਾ ਆਪਸ ਵਿੱਚ ਕਿੱਲਾ ਕਿੱਲਾ ਰੱਖ ਕੇ ਆਪਦੇ ਸਟੋਰੇਜ ਬਣਾ ਲੈਣ ਕੋਈ, ਜਾਂ ਉਹਦਾ ਜ਼ੋਨ, ਕੋਈ ਇਦਾਂ ਦਾ ਆਪਸ਼ਨ ਹੋ ਸਕਦਾ?
ਬਹੁਤ ਵਧੀਆ ਗੱਲ ਹੈ ਜੀ ਇਹ। ਤੇ ਕਹਿੰਦੇ ਨਾ ਵੀ ਬਹੁਤ ਸਾਰੇ ਕੰਮ ਕਹਿੰਦੇ ਜਦੋਂ ਆਪਾਂ ਮਿਲ ਕੇ ਹੀ ਕਰ ਸਕਦੇ ਹੁੰਨੇ ਆ ਤੇ ਕਰਦੇ ਵੀ ਹੈ।
ਹੂੰ
ਐਸੀ ਗੱਲ ਨਹੀਂ, ਆਪਣੀ ਕਮਿਊਨਿਟੀ 'ਚ ਬਹੁਤ ਲੋਕ ਨਾ ਜੀ ਕਲਸਟਰ ਬਣਾ ਕੇ ਆਪਣਾ ਉਹ ਕੰਮ ਕਰਦੇ ਆ, ਕਿਉਂਕਿ ਇਹ ਇਹ ਗੱਲ ਕੱਲੀ ਕਹਾਵਤ ਨਹੀਂ ਹੈ ਵੀ ਇੱਕ ਤੇ ਇੱਕ ਗਿਆਰਾਂ ਹੁੰਦੇ ਆ, ਉਹਦੇ ਨਾਲ ਬੜਾ ਫਰਕ ਪੈ ਜਾਂਦਾ। ਇੱਕ ਤਾਂ ਤੁਸੀਂ ਲਾ ਲਓ ਵੀ ਐਸੈਟਸ ਡਬਲ ਹੋ ਗਈਆਂ, ਲਾਇਬਿਲਿਟੀ ਵੰਡੀ ਗਈ, ਠੀਕ ਹੈ ਜੀ, ਤਾਂ ਉਹਦੇ ਨਾਲ ਹੌਸਲਾ ਵੀ ਆ ਜਾਂਦਾ, ਇੱਕ ਦੂਜੇ ਨਾਲ ਹੌਸਲਾ ਵੀ ਮਿਲਦਾ, ਇਹ ਜ਼ਰੂਰੀ ਹੈ। ਤੇ ਪਰ ਸਪੈਸ਼ਲੀ ਜਦੋਂ ਤੁਹਾਡੇ ਟਰਮਸ ਕਲੀਅਰ ਨੇ, ਇਹ ਬਹੁਤ ਜ਼ਰੂਰੀ ਹੈ।
ਹੂੰ
ਕਹਿੰਦੇ ਨਾ ਵੀ ਪੇਪਰ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਭਰਾਵਾਂ 'ਚ ਵੀ ਲੜਾਈ ਹੋ ਜਾਂਦੀ ਹੈ, ਤਾਂ ਇਸ ਕਰਕੇ ਪੇਪਰ ਵਰਕ ਆਪਦਾ ਪੁਖਤਾ ਰੱਖੋ ਜੀ।
ਹੂੰ
ਬਿਲਕੁਲ ਕੋਈ ਹਰਜ ਨਹੀਂ ਹੈ, ਤੁਸੀਂ ਦੋ ਜਣੇ ਰਲ ਕੇ ਲਓ, ਪੰਜ ਜਣੇ ਰਲ ਕੇ ਲਓ, ਦਸ ਜਣੇ ਰਲ ਕੇ ਲਓ, ਉਹ 'ਚ ਕੋਈ ਜਮਾ ਹਰਜ ਨਹੀਂ ਹੈ। ਤੇ ਇਹ ਮੈਨੂੰ ਲੱਗਦਾ ਹੈ ਵੀ ਹੁਣ ਜਿਹੜਾ ਜਿਹੜਾ ਆਪਾਂ ਮਹਿੰਗੀ ਵਾਲੀ ਗੱਲ ਕੀਤੀ ਹੈ, ਉਹਨੂੰ ਬ੍ਰੇਕ ਕਰਨ ਦਾ ਇਹੀ ਇੱਕ ਤਰੀਕਾ ਹੈ ਵੀ ਜਿਹੜਾ ਹੁਣ ਜਿਵੇਂ ਹੁਣ ਕੋਈ ਹਜ਼ਾਰ ਸਕੁਅਰ ਮੀਟਰ ਦਾ ਵੇਅਰ ਹਾਊਸ ਹੈ, ਉਹ ਤਾਂ ਮਿਲਦਾ ਤੁਹਾਨੂੰ ਮਿਲੀਅਨ ਦਾ ਜੀ, ਦਸ ਹਜ਼ਾਰ ਸਕੁਅਰ ਮੀਟਰ ਦਾ ਤੁਹਾਨੂੰ ਮਿਲ ਜਾਂਦਾ ਹੈ, ਮਤਲਬ ਕਿ ਤੁਹਾਨੂੰ ਤਿੰਨ ਮਿਲੀਅਨ ਦਾ ਜੀ।
ਹੂੰ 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 ਹੂੰ
ਸਮਝੇ ਨਹੀਂ? ਫਿਰ ਉਹ ਉਹਦੀ ਜੇ ਫਿਰ ਉਹਦੀ ਪਾਲਿਸੀ ਦੇਖਣੀ ਪੈਣੀ ਹੈ ਵੀ ਇਹਦੀ ਸਬ ਡਿਵੀਜ਼ਨ ਕਿਵੇਂ ਹੋ ਸਕਦੀ ਹੈ, ਜਨਰਲੀ ਹੋ ਜਾਂਦੀ ਹੈ। ਤਾਂ ਇਹ ਇੱਕ ਵਧੀਆ ਤਰੀਕਾ ਹੈ ਵੀ ਪਹਿਲਾਂ ਦੀ ਡਿਊ ਡਿਲੀਜੈਂਸ ਕਰਕੇ ਵੀ ਹਾਂ ਜੀ ਇਹਨੂੰ ਅਸੀਂ ਕਿੰਨੇ ਚ ਸਬ ਡਿਵਾਈਡ ਕਰ ਸਕਦੇ ਹਾਂ, ਅਸੀਂ ਕਿੰਨੇ ਬੰਦੇ ਕਿੰਨੇ ਪੈਸੇ ਲਾ ਰਹੇ ਹਾਂ, ਤਾਂ ਉਹ ਇਕੱਠੇ ਲੈ ਕੇ ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਹੈ, ਪਰ ਉਹਦੇ 'ਚ ਪੈਸੇ ਜ਼ਰੂਰ ਬਚਦੇ ਆ ਜੀ। ਇਹ ਕੀਤਾ ਜਾ ਸਕਦਾ, ਬਿਲਕੁਲ ਕੀਤਾ ਜਾ ਸਕਦਾ ਜੀ।
ਸੋ ਬਿਲਕੁਲ ਜੀ, ਤੁਸੀਂ ਇਹਨਾਂ ਚੀਜ਼ਾਂ ਤੇ ਵਿਚਾਰਾਂ ਕਰਿਓ ਤੇ ਵਿਚਾਰ ਕਰਕੇ ਜੇਕਰ ਤੁਹਾਨੂੰ ਕਿਤੇ ਕੋਈ ਬੈਨੀਫੀਸ਼ੀਅਲ ਲੱਗੇ, ਬੈਨੀਫਿਟ ਲੱਗੇ, ਤਾਂ ਉਸ ਦਾ ਰਿਸਕ ਲੈਣ 'ਚ ਕੋਈ ਹਰਜ ਨਹੀਂ ਹੁੰਦਾ ਤੇ ਇਦਾਂ ਹੀ ਬੰਦਾ ਤਰੱਕੀ ਕਰਦਾ। ਜਿਹੜਾ ਬੰਦਾ ਹੱਥਾਂ ਤੇ ਹੱਥ ਧਰ ਕੇ ਬਹਿ ਜਾਂਦਾ, ਉੱਥੇ ਬੈਠਾ ਰਹਿ ਜਾਂਦਾ।
ਬਿਲਕੁਲ ਜੀ।
ਥੋੜੇ ਬਹੁਤੇ ਰਿਸਕ ਲੈਣੇ ਪੈਂਦੇ ਆ। ਕੋਈ ਵੀ ਤੁਸੀਂ ਇਸ ਪ੍ਰੋਗਰਾਮ ਜ਼ਰੀਏ ਜਾਣਕਾਰੀ ਚਾਹੁੰਦੇ ਹੁੰਦੇ ਹੋ, ਹੋਰ ਚਾਹੁੰਦੇ ਆ, ਤਾਂ ਥੱਲੇ ਨੰਬਰ ਚੱਲ ਰਹੇ ਆ, ਤੁਸੀਂ ਜੌਲੀ ਨਾਲ ਜਾਂ ਹਰਸੋਹਣ ਹੋਰਾਂ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਜ਼ਰੂਰ ਅਸੀਂ ਬਣਦਾ ਸਹਿਯੋਗ ਦੇਵਾਂਗੇ। ਸਾਡਾ ਕੋਈ ਬਾਹਲਾ ਲਾਲਚ ਨਹੀਂ, ਅਸੀਂ ਤਾਂ ਥੋੜੇ ਜਿਹੇ ਨਾਲ ਹੀ ਬਿਰਨ ਵਾਲੇ ਬੰਦੇ ਆ। ਸਾਨੂੰ ਤਾਂ ਜੇ ਦੋ ਵਾਰੀ ਵਾਹ ਵਾਹ ਲਿਖਤਾ ਵੀ ਬਾਈ ਤੇਰੇ ਕਰਕੇ ਜਾਂ ਤੁਹਾਡੇ ਚੈਨਲ ਕਰਕੇ ਅਸੀਂ ਕਰਿਆ, ਅਸੀਂ ਨਾਲ ਹੀ ਖੁਸ਼ ਹੋ ਜਾਂਦੇ ਆ, ਹੋਰ ਤੁਹਾਡੇ ਤੋਂ ਅਸੀਂ ਕੁਝ ਲੈਣਾ ਦੇਣਾ ਨਹੀਂ। ਸੋ ਲਈਏ ਇਜਾਜ਼ਤ ਸੋ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।
ਜੀ। ਬਿਲਕੁਲ।